ਭਾਈ ਸਾਹਿਬ ਜੀ, ਤੁਹਾਡੀ ਰਿਕਾਰਡਿੰਗ ਜਿਹੜੀ ਮੇਰੇ ਕੋਲ ਪੁੱਜੀ ਹੈ ਜਿਹੜੀ, ਹਾਂ, ਉਹਦੇ ਬਾਰੇ ਤੁਸੀਂ ਕੀ ਬੋਲਣਾ ਚਾਹੋਗੇ?
ਹਾਂਜੀ।
ਜਿਸ ਦਾ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੈਂਬਰ ਹੈ ਕੁਲਦੀਪ ਸਿੰਘ, ਉਸ ਦੇ ਨਾਲ ਤੁਹਾਡੀ ਗੱਲ ਹੋ ਰਹੀ ਹੈ।
ਹਾਂਜੀ।
ਹਾਂ, ਉਹਦੇ ਬਾਰੇ ਤੁਸੀਂ ਕੀ ਬੋਲਣਾ ਚਾਹੋਗੇ ਜੀ? ਉਸ ਕੀ ਇਹ ਵੀ ਸਿੱਖਾਂ ਨੂੰ ਟਾਰਗੇਟ ਕਰਦੇ ਹਨ, ਆਪਣੇ ਆਪ ਨੂੰ ਬਚਾਉਣ ਲਈ ਦੂਜੇ ਸਿੱਖਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਹਨ?
ਭਾਈ ਸਾਹਿਬ
ਇਹ ਵੀ ਇੱਕ ਧਾਰਮਿਕ ਪਰਿਵਰਤਨ ਦਾ ਇੱਕ ਇਹ ਵੀ ਕਾਰਨ ਹੈ ਕਿ ਨਹੀਂ ਹੈ?
ਬਹੁਤ ਵੱਡਾ, ਬਹੁਤ ਵੱਡਾ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜੂਨ ਦਾ ਮਹੀਨਾ ਚੜ੍ਹਦਾ ਹੈ ਤਾਂ ਹਰ ਇੱਕ ਸਿੱਖ ਦੇ ਹਿਰਦੇ ਵਿੱਚ ਭਾਂਬੜ ਜ਼ਰੂਰ ਬਲਦੇ ਨੇ। ਇਹ ਇਹੋ ਜਿਹਾ ਮਹੀਨਾ ਹੈ, ਕੁਝ ਪੁਰਾਣੇ ਜ਼ਖਮ ਜਿਹੜੇ ਹਨ ਉਹਨਾਂ ਨੂੰ ਹਰਿਆ ਕਰ ਦਿੰਦਾ ਹੈ। ਅੱਜ ਸਿੱਖਾਂ ਨੂੰ ਭਰੋਸਾ ਦੇਣ ਵਾਸਤੇ ਕਿਹਾ ਜਾਂਦਾ ਹੈ ਕਿ ਤੁਸੀਂ ਜੂਨ 84 ਭੁੱਲ ਜਾਓ। ਸਿੱਖ ਕਿਸ ਤਰ੍ਹਾਂ ਭੁੱਲ ਜਾਣ ਜੂਨ 84? ਸਿੱਖਾਂ ਦੇ ਸੀਨੇ ਉਤਰਿਆ ਹੋਇਆ ਹੈ ਜੂਨ 84। ਸੁਣਨ ਦੇ ਵਿੱਚ ਆਉਂਦਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਛੋਟੇ ਬੱਚਿਆਂ ਨੂੰ ਦੋਵਾਂ ਲੱਤਾਂ ਫੜ ਕੇ ਵਿਚਕਾਰੋਂ ਫਾੜ ਦਿੱਤਾ ਸੀ। ਬੱਚਿਆਂ ਨੂੰ ਆਕਾਸ਼ ਦੇ ਵਿੱਚ ਸੁੱਟ ਕੇ ਉਹਨਾਂ ਦੇ ਸੀਨੇ ਤੇ ਗੋਲੀਆਂ ਮਾਰੀਆਂ। ਇਹ ਵੀ ਸੁਣਨ ਦੇ ਵਿੱਚ ਆਉਂਦਾ ਹੈ ਕਿ 18-18 ਮਹੀਨੇ ਦੇ ਬੱਚੇ ਜਾਂ ਡੇਢ ਡੇਢ ਮਹੀਨੇ ਦੇ ਬੱਚਿਆਂ ਨੂੰ ਪ੍ਰੈਸ਼ਰ ਕੁੱਕਰ ਦੇ ਵਿੱਚ ਉਬਾਲਿਆ ਗਿਆ। ਕੀ ਸਿੱਖ ਆਪਣੇ ਬੱਚਿਆਂ ਨੂੰ ਦੱਸਣਗੇ ਕਿ ਜੂਨ 84 ਨੂੰ ਕੀ ਹੋਇਆ ਸੀ? ਇਹ ਰਹਿੰਦੀ ਦੁਨੀਆ ਤੱਕ ਕਲੰਕ ਨਹੀਂ ਲਾ ਦਿੱਤਾ ਉਸ ਸਮੇਂ ਦੀ ਜ਼ਾਲਮ ਹਕੂਮਤ ਨੇ। ਉਹ ਕੌਮਾਂ ਕਦੇ ਨਹੀਂ ਮਰਦੀਆਂ ਜਿਹੜੀਆਂ ਕੌਮਾਂ ਆਪਣੇ ਉੱਪਰ ਹੋਏ ਘੱਲੂਘਾਰੇ ਨੂੰ ਯਾਦ ਰੱਖਦੀਆਂ ਨੇ। ਜਿਹੜੀਆਂ ਕੌਮਾਂ ਆਪਣੇ ਉੱਪਰ ਹੋਏ ਘੱਲੂਘਾਰੇ ਨੂੰ ਭੁੱਲ ਜਾਂਦੀਆਂ ਨੇ, ਉਹ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀਆਂ ਨੇ। ਅੱਜ ਸਾਡੇ ਨਾਲ ਲਾਈਨ ਤੇ ਹਨ ਭਾਈ ਸਾਹਿਬ ਭਾਈ ਰਵਿੰਦਰਪਾਲ ਸਿੰਘ ਜੀ, ਜੋ ਕਿ ਆਲ ਇੰਡੀਆ ਸਿੱਖ ਸਤਿਕਾਰ ਕਮੇਟੀ ਦੇ ਸੇਵਾਦਾਰ ਹਨ। ਆਓ ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਕੀ ਹਾਲ ਹੈ? ਠੀਕ ਹੋ? ਵਧੀਆ?
ਬੜੀ ਕਿਰਪਾ ਗੁਰੂ ਸਾਹਿਬ ਦੀ ਜੀ।
ਹਾਂਜੀ ਭਾਈ ਸਾਹਿਬ ਜੀ, ਮੈਂ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨਾ ਚਾਹੁੰਦਾ ਸੀ ਜੀ।
ਠੀਕ ਹੈ ਵੀਰ।
ਹਾਂਜੀ ਭਾਈ ਸਾਹਿਬ ਜੀ, ਸਿੱਖ ਕੌਮ ਇੱਕ ਐਸੀ ਕੌਮ ਹੈ, ਨਾ ਹੀ ਕਿਸੇ ਤੋਂ ਡਰਦੀ ਹੈ ਤੇ ਨਾ ਹੀ ਕਿਸੇ ਨੂੰ ਡਰਾਉਂਦੀ ਹੈ। ਕਈ ਲੋਕੀ ਬੋਲਦੇ ਹਨ ਕਿ ਸੰਤ ਜਰਨੈਲ ਸਿੰਘ ਜੀ ਦੇ ਕਰਕੇ ਸਿੱਖਾਂ ਦੇ ਪਵਿੱਤਰ ਅਸਥਾਨ ਤੇ ਉੱਪਰ ਹਮਲਾ ਕੀਤਾ ਗਿਆ, ਪਰ ਲੇਕਿਨ ਇਹ ਸੱਚ ਹੈ? ਜੂਨ 1984 ਦੇ ਦੌਰਾਨ ਸਿਰਫ ਸਿੱਖਾਂ ਦੇ ਪਵਿੱਤਰ ਅਸਥਾਨ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਹਮਲਾ ਨਹੀਂ ਹੋਇਆ, ਬਲਕਿ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੇ ਜਾਂ ਦੇਸ਼ ਦੇ ਕਈ ਸਿੱਖਾਂ ਦੇ ਧਾਰਮਿਕ ਅਸਥਾਨ ਤਕਰੀਬਨ 40 ਤੋਂ ਵੱਧ ਗੁਰਦੁਆਰੇ ਤੇ ਹਮਲਾ ਕੀਤਾ ਗਿਆ। ਬਾਕੀ ਸਾਰੇ ਗੁਰਦੁਆਰੇ ਦੇ ਅੰਦਰ ਸੰਤ ਜਰਨੈਲ ਸਿੰਘ ਜੀ ਹੈ ਸਨ, ਉਹਨਾਂ ਤੇ ਕਿਉਂ ਹਮਲਾ ਕੀਤਾ ਗਿਆ?
ਬਿਲਕੁਲ ਨਹੀਂ।
ਇਸ ਦਾ ਜਵਾਬ ਸਿੱਖ ਕੌਮ ਨੂੰ ਅੱਜ ਤੱਕ ਨਹੀਂ ਮਿਲਿਆ। ਕੀ ਕਾਰਨ ਹੈ ਭਾਈ ਸਾਹਿਬ ਜੀ? ਤੁਸੀਂ ਆਪਣੇ ਵਿਚਾਰ ਦਿਓਗੇ ਜੀ?
ਹਾਂਜੀ ਭਾਈ ਸਾਹਿਬ, ਸਭ ਤੋਂ ਵੱਡੀ ਗੱਲ ਜੀ, ਸਿੱਖ ਕੌਮ ਪੈਦਾਇਸ਼ ਹੀ ਖੰਡੇ ਦੀ ਬਾਟੇ ਤੋਂ ਹੋਈ ਹੈ ਜੀ।
ਜੀ।
ਔਰ ਲਹੂ ਦੀ ਧਾਰ ਦੇ ਉੱਪਰ ਇਹਨੇ ਆਪਣਾ ਸਿਰਜਿਆ ਆ ਖਾਲਸਾ ਪੰਥ।
ਜੀ।
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਤੋਂ ਦਸਵੇਂ ਪਾਤਸ਼ਾਹ ਮਹਾਰਾਜ ਨੇ ਸਿੱਖ ਕੌਮ ਨੂੰ ਐਸੀ ਇੱਕ ਭੇਟ ਦਿੱਤੀ ਹੈ ਜਿਹਨੂੰ ਕਹਿ ਦਿੰਦੇ ਆਪਾਂ ਸ਼ਹਾਦਤ।
ਜੀ।
ਅੱਜ ਤੱਕ ਇੰਨੀਆਂ ਕੌਮਾਂ, ਇੰਨੀਆਂ ਕੁਰਬਾਨੀਆਂ ਹੋਈਆਂ, ਪਰ ਸਭ ਤੋਂ ਵੱਡੀ ਸਿੱਖ ਕੌਮ ਦੀ ਕੁਰਬਾਨੀ ਹੈ ਜੀ, ਜਿਹਦੇ ਵਿੱਚ ਸਭ ਤੋਂ ਵੱਡੀ ਮਿਸਾਲ ਸਾਡੇ ਚਾਰ ਸਾਹਿਬਜ਼ਾਦੇ
ਜੀ,
ਉਹਨਾਂ ਨੇ ਸ਼ਹਾਦਤ ਨੂੰ ਆਪ ਮੰਨਿਆ, ਕਬੂਲ ਕੀਤਾ ਕਿ ਸਾਨੂੰ ਸ਼ਹਾਦਤ ਚਾਹੀਦੀ ਹੈ, ਸਾਨੂੰ ਸਿੱਖੀ ਪਿਆਰੀ ਹੈ, ਅਸੀਂ ਕਬੂਲ ਨਹੀਂ ਕਰ ਸਕਦੇ ਇਸ ਤੋਂ ਵੱਡੀ ਮਿਸਾਲ ਸਾਨੂੰ ਕਿਤੇ ਨਹੀਂ ਲੱਭਦੀ ਜੀ।
ਜੀ। ਜੀ।
ਜਦੋਂ ਦਰਬਾਰ ਸਾਹਿਬ ਦੇ ਉੱਪਰ ਅਟੈਕ ਹੋਇਆ, ਸੰਤਾਂ ਦਾ ਜਿਹੜਾ ਪੀਏ ਸੀ, ਬੀਬੀ ਪ੍ਰੀਤਮ ਕੌਰ ਉਹਨਾਂ ਦਾ ਘਰੋਂ ਸੀ, ਉਹਨਾਂ ਦਾ ਬੱਚੇ ਦੀ ਉਮਰ ਗਿਣਤੀ ਦੇ 18 ਦਿਨ, ਸਭ ਤੋਂ ਛੋਟੀ ਸ਼ਹਾਦਤ ਜਿਹੜੀ ਸਾਡੇ ਕੌਮ ਦੇ ਵਿੱਚ ਹੋਈ ਹੈ ਜੀ।
ਜੀ।
ਜਿਹਨੂੰ ਅਸੀਂ ਕਦੀ ਵੀ ਨਾ ਭੁੱਲ ਸਕਦੇ ਹਾਂ ਤੇ ਨਾ ਹੀ ਭੁਲਾ ਸਕਦੇ ਹਾਂ
ਜੀ।
ਦਰਬਾਰ ਸਾਹਿਬ ਦੀ ਗੱਲ ਕਰੀਏ, ਕੱਲੀ ਕੱਲੀ ਇੱਟ ਦੇ ਉੱਪਰ ਇੱਕ ਇੱਕ ਸਿੰਘ ਦਾ ਸਿਰ ਲੱਗਾ ਜੀ ਉਸ ਜਗ੍ਹਾ ਦੇ ਉੱਪਰ। ਔਰ ਸਰਕਾਰ ਸ਼ੁਰੂ ਤੋਂ ਹੀ ਮੁਗਲ ਰਾਜ ਤੋਂ ਲੈ ਕੇ ਹੁਣ ਤੱਕ ਕੋਈ ਵੀ ਸਰਕਾਰ ਆਈ ਹੈ, ਸਾਡੇ ਪ੍ਰਤੀ ਅੱਜ ਤੱਕ ਕੋਈ ਸਰਕਾਰ ਨੇ ਨਾ ਤਾਂ ਆਵਾਜ਼ ਚੁੱਕੀ ਹੈ ਜੀ, ਨਾ ਹੀ ਸਾਨੂੰ ਇਸ ਕਤਲੇਆਮ ਦਾ ਕਦੀ ਹਿਸਾਬ ਮਿਲਿਆ ਤੇ ਨਾ ਹੀ ਪੁਖਤਾ ਕਦੀ ਇਹਨਾਂ ਨੇ ਸਾਨੂੰ ਕੋਈ ਗਵਾਹੀ ਭਰੀ ਹੈ।
ਜੀ,
ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਇੰਨੀਆਂ ਬੇਅਦਬੀਆਂ ਹੋਈਆਂ, ਗਲੀਆਂ ਤੱਕਣ ਮਹਾਰਾਜ ਦੇ ਅੰਗ ਫਰੋਲੇ ਗਏ ਉਹਨਾਂ ਦਾ ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਔਰ ਨਾ ਹੀ ਸਾਨੂੰ ਕਿਸੇ ਸਰਕਾਰ ਦੇ ਕੋਲੋਂ ਕੋਈ ਆਸ ਹੈਗੀ ਜੇ।
ਜੀ, ਜੀ।
ਜਦੋਂ ਵੀ ਜੂਨ ਮਹੀਨਾ ਚੜ੍ਹਦਾ ਹੈ, ਜਿੱਦਾਂ ਜਿੱਦਾਂ ਦਿਨ ਚੜ੍ਹਦਾ ਉਦਾਂ ਉਦਾਂ ਸਾਡੇ ਹਿਰਦੇ ਲਹੂ ਤਰ੍ਹਾਂ ਛੰਨੀ ਹੋ ਜਾਂਦੇ ਜੀ। 1 ਤਰੀਕ ਤੋਂ ਲੈ ਕੇ 7 ਜੂਨ ਤੱਕਣ ਕਤਲੇਆਮ ਹੋਇਆ। ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਲਹੂ ਘੱਟ ਨਹੀਂ, ਬਹੁਤ ਜ਼ਿਆਦਾ ਵਰੋਇਆ ਔਰ ਸਾਡੇ ਹਿਰਦੇ ਦੇ ਵਿੱਚ, ਕੱਲੇ ਕੱਲੇ ਹਿਰਦੇ ਦੇ ਵਿੱਚ ਇਹਨਾਂ ਨੇ ਛੰਨੀ ਛੰਨੀ ਗੋਲੀਆਂ ਮਾਰੀਆਂ।
ਜੀ।
ਸਾਡੇ ਗੁਰੂ ਤੱਕਣ ਇਹਨਾਂ ਨੇ ਗੋਲੀਆਂ ਮਾਰੀਆਂ, ਜਿੰਦੀ ਅੱਜ ਸਾਡੇ ਕੋਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਹਾਜ਼ਰ ਆ ਦਰਬਾਰ ਸਾਹਿਬ ਦੇ ਵਿੱਚ, ਜਿਨ੍ਹਾਂ ਨੇ ਹਿਰਦੇ 'ਚ ਗੋਲੀ ਵੱਜੀ। ਕਿੰਨਾ ਸਾਡਾ ਘਾਣ ਹੁੰਦਾ ਆਇਆ ਤੇ ਹੁਣ ਵੀ ਹੋਈ ਜਾਂਦਾ ਦਿਨੋਂ ਪ੍ਰਤੀ ਦਿਨੋਂ। ਕੋਈ ਸਾਨੂੰ ਕਿਸੇ ਤੋਂ ਇਨਸਾਫ ਹੈ ਨਹੀਂ ਜੇ
ਜੀ।
ਪਰ ਫਿਰ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ। ਸਾਡਾ ਦੋਹਰਾ, ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਮਰਦੇ ਮਰ ਜਾਂਗੇ, ਸਾਨੂੰ ਗੁਰੂ ਸਾਹਿਬ ਤੋਂ ਉੱਪਰ ਕੁਛ ਨਹੀਂ ਜੀ। ਸਾਡੀ ਜੀਂਦੀ ਜਾਗਦੀ ਮਿਸਾਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਹੈ। ਸਾਡੀ ਇੱਕੋ ਹੀ ਮੰਜ਼ਿਲ ਹੈ, ਮਰਦੇ ਮਰ ਜਾਂਗੇ। ਮੰਨੂ ਤੱਕਣ ਸਾਨੂੰ ਡੇਲੀ ਮਾਰਦਾ ਸੀ, ਖਤਮ ਕਰਦਾ ਸੀ, ਅਸੀਂ ਮੰਨੂ ਕੋਲੋਂ ਨਹੀਂ ਮੁੱਕੇ, ਅਬਦਾਲੀ ਤੋਂ ਨਹੀਂ ਮੁੱਕੇ, ਤੇ ਇਹ ਸਰਕਾਰ ਸਾਨੂੰ ਨਾ ਮੁਕਾ ਸਕਦੀ, ਨਾ ਮੁੱਕ ਸਕਦੇ ਆ ਜੀ ਅਸੀਂ ਮੈਂ ਤੁਹਾਡੇ ਚੈਨਲ ਰਾਹੀਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨੀ ਚਾਹੁੰਦਾ, ਵੱਧ ਤੋਂ ਵੱਧ ਸ਼ਸਤਰਧਾਰੀ ਹੋਈਏ, ਗੁਰੂ ਦੇ ਲੜ ਲੱਗੀਏ ਤੇ ਆਉਣ ਵਾਲਾ ਸਮਾਂ ਅਸੀਂ ਆਪਣਾ ਬਚਾ ਸਕਦੇ ਹਾਂ।
ਜੀ। ਜੀ।
ਹਾਂਜੀ।
ਭਾਈ ਸਾਹਿਬ ਜੀ, ਗੱਲ ਕਰਦੇ ਹਾਂ ਕਿ ਜੋ ਸਿੱਖ ਪਰਿਵਾਰ ਹਨ ਉਹ ਧਰਮ ਪਰਿਵਰਤਨ ਕਰ ਰਹੇ ਹਨ, ਉਹ ਦੂਜੇ ਧਰਮਾਂ ਦੇ ਵਿੱਚ ਜਾ ਰਹੇ ਹਨ, ਇਹਨਾਂ ਦਾ ਕੀ ਕਾਰਨ ਹੈ? ਸਾਡੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀ ਜਾਂ ਸਿੱਖ ਕੌਮ ਦੇ ਅੰਦਰ ਉੱਭਰਦਾ ਹੋਇਆ ਡੇਰਾਵਾਦ।
ਭਾਈ ਸਾਹਿਬ ਮੈਂ
ਕਈ ਕਈ ਐਸੇ ਡੇਰੇਵਾਦ ਹਨ ਜਿਨ੍ਹਾਂ ਨੇ ਸਿੱਖੀ ਦਾ ਪ੍ਰਚਾਰ ਕਰਨ ਸੀ, ਉਹ ਆਪ ਸਿੱਖੀ ਤੋਂ ਦੂਰ ਹੋਣੇ ਜਾ ਰਹੇ ਹਨ।
ਦੇਖੋ ਭਾਈ ਸਾਹਿਬ, ਮੈਂ ਤੁਹਾਡੇ ਬਾਰੇ ਵਿੱਚ ਦੱਸਣਾ ਚਾਹੁੰਦਾ ਸੰਗਤ ਨੂੰ, ਜਿਹੜੇ ਵੀ ਡੇਰੇਵਾਦ ਬਣੇ, ਸਭ ਤੋਂ ਪਹਿਲੇ ਨਿਰੰਕਾਰੀ ਬਚਨਾ ਗੁਰਬਚਨਾ ਕਾਂਡ ਹੋਇਆ, ਗੁਰਬਚਨਾ ਨਿਰੰਕਾਰੀ ਆਇਆ ਰਾਧਾ ਸੁਆਮੀ ਆਇਆ, ਆ ਨਾਨਕ ਦਾ ਡੇਵਾ ਬਾਰੇ ਆ, ਸਾਰੇ ਹੀ ਇਹਨਾਂ ਨੂੰ ਆਪੋ ਆਪਣੀਆਂ ਸ਼ਾਖਾਂ ਖੋਲ ਕੇ ਬਹਿ ਗਏ।
ਜੀ,
ਸਿਰਫ ਕਿਸ ਵਾਸਤੇ? ਸਾਨੂੰ ਢਾਹ ਲਾਉਣ ਵਾਸਤੇ। ਇਹਨਾਂ ਨੇ ਸਾਡਾ ਹੀ ਰੂਪ ਧਾਰਨ ਕਰਕੇ ਔਰ ਇੰਨੇ ਕੁ ਮਾੜੇ ਕਰਮ ਸ਼ੁਰੂ ਕਰ ਦਿੱਤੇ ਕਰਨੇ। ਅੱਜ ਜਿਹੜੀ ਗੱਲ ਉੱਠਣ ਡਈ ਹੈ ਵੀ ਹਨਾ, ਉਹਦੇ ਵਿੱਚ ਸਭ ਤੋਂ ਵੱਡੀ ਆਪਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਕਮੇਟੀ ਦੀ
ਹਾਂ, ਧਰਮ ਪਰਿਵਰਤਨ ਦੀ ਜੀ,
ਜਿਹਦੇ ਵਿੱਚ ਕੀ ਧਰਮ ਪ੍ਰਚਾਰ ਕਮੇਟੀ ਆਉਂਦੀ ਹੈ ਜੀ। ਧਰਮ ਪ੍ਰਚਾਰ ਕਮੇਟੀ ਦਾ ਮਕਸਦ ਹੀ ਹਰ ਪਿੰਡ, ਹਰ ਸ਼ਹਿਰ ਦੇ ਵਿੱਚ ਜਾ ਕੇ ਪ੍ਰਚਾਰ ਕਰਨਾ, ਸਿੱਖੀ ਦੇ ਬਾਰੇ ਸੰਗਤ ਨੂੰ ਦੱਸਣਾ ਕਿ ਅਸੀਂ, ਪਰ ਅੱਜ ਦੀ ਡੇਟ ਦੇ ਵਿੱਚ ਨਾ ਕੋਈ ਧਰਮ ਪ੍ਰਚਾਰ ਕਮੇਟੀ, ਨਾ ਹੀ ਕੋਈ ਹੋਰ ਕਮੇਟੀ ਅੱਗੇ ਆਂਦੀ ਪਈ ਹੈ ਜੀ, ਨਾ ਹੀ ਕੋਈ ਪ੍ਰਚਾਰਕ ਸਹੀ ਪ੍ਰਚਾਰ ਕਰਨ ਦੇ ਆ ਸਭ ਤੋਂ ਵੱਡੀ ਸਾਡੇ ਵਿੱਚ ਇਹ ਘਾਟ ਹੈ ਜੀ।
ਜੀ, ਜੀ। ਜੀ। ਇਹ ਘਾਟ ਕਿੱਦਾਂ ਪੂਰੀ ਹੋਈ?
ਈਸਾਈ ਧਰਮ ਦੇਖ ਲਓ, ਉਹਨਾਂ ਨੇ ਹਰ ਸ਼ਹਿਰ, ਹਰ ਪਿੰਡ ਦੇ ਵਿੱਚ ਇੱਕ ਇੱਕ ਆਪਣੀ ਚਰਚ ਖੋਲ ਕੇ ਹਰ ਐਤਵਾਰ ਨੂੰ ਪ੍ਰਚਾਰ ਕਰਦੇ ਅਗਲੇ। ਤੇ ਸਾਡਾ ਪ੍ਰਚਾਰ ਕਿੱਥੇ ਹੋ ਰਿਹਾ ਦੱਸੋ ਸਾਨੂੰ?
ਜੀ ਜੀ।
ਕੋਈ ਮੈਨੂੰ ਇੱਕ ਪਿੰਡ ਵਾਲਾ ਵੀ ਸਾਬਤ ਕਰਕੇ ਦੱਸ ਦੇ ਕਿ ਸਾਡੇ ਪਿੰਡ ਦੇ ਵਿੱਚ ਧਰਮ ਪ੍ਰਚਾਰ ਕਮੇਟੀ ਵਾਲੇ ਆ ਕੇ ਪ੍ਰਚਾਰ ਕਰਕੇ ਗਏ। ਤੁਹਾਡੇ ਮੀਡੀਆ ਰਾਹੀਂ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਨਾ, ਇੱਕ ਪਿੰਡ ਵਾਲਾ ਵੀ ਆ ਕੇ ਦੱਸ ਦੇ ਕਿ ਸਾਡੇ ਪਿੰਡ 'ਚ ਧਰਮ ਪ੍ਰਚਾਰ ਵਾਲੇ ਕਮੇਟੀ ਵਾਲੇ ਆਏ ਆ।
ਜੀ। ਭਾਈ ਸਾਹਿਬ ਜੀ, ਇਹ ਜੋ ਧਰਮ ਪਰਿਵਰਤਨ ਹੋ ਰਿਹਾ, ਇਹਨੂੰ ਕਿੱਦਾਂ ਰੋਕਿਆ ਜਾ ਸਕਦਾ ਜੀ?
ਭਾਈ ਸਾਹਿਬ, ਹੁਣ ਤੁਹਾਡੇ ਜੰਮੂ ਦੇ ਵਿੱਚ ਹੀ ਇੱਕ ਡੇਰਾ ਜਿਹੜਾ ਖੁੱਲਿਆ ਹੋਇਆ ਜਿੰਦਾ ਸਾਧ ਦਾ ਨਾਮ ਮੈਨੂੰ ਵਿਸਰ ਗਿਆ, ਉਹਨਾਂ ਦੇ ਹੀ ਕੁਝ ਚੇਲੇ ਇੰਨੀ ਮਨਮਤ ਕਰ ਰਹੇ ਆ, ਗੁਰੂ ਸਾਹਿਬ ਦੇ ਸ਼ਰੀਕ ਬਣ ਕੇ ਬੈਠੇ ਆ ਜੀ ਉਹ।
ਜੀ, ਜੀ।
ਔਰ ਉੱਥੋਂ ਹੀ ਇੱਕ ਨਗਰ ਕੀਰਤਨ ਦੇ ਵਿੱਚ ਇੱਕ ਪੱਤਰਕਾਰ ਦੇ ਨਾਲ ਬਹੁਤ ਜ਼ਿਆਦਾ ਬਦਸਲੂਕੀ ਕੀਤੀ ਗਈ, ਉਹ ਵੀ ਅਸੀਂ ਆਵਾਜ਼ ਉਠਾਈ, ਮੇਰੇ ਤੋਂ ਉਹਦੀ ਰਿਕਾਰਡਿੰਗ ਵੀ ਹੈ ਜਿਹੜੇ ਜਥੇਦਾਰ ਨਾਲ ਗੱਲ ਹੋਈ।
ਜੀ।
ਅਸੀਂ ਅੱਜ ਦੀ ਡੇਟ 'ਚ ਖੜੇ ਕਿੱਥੇ ਆ?
ਭਾਈ ਸਾਹਿਬ ਜੀ, ਗੱਲ ਕਰਦੇ ਹਾਂ ਜਿਹੜੀ ਭਾਈ ਸਾਹਿਬ ਜੀ ਤੁਹਾਡੀ ਰਿਕਾਰਡਿੰਗ ਜਿਹੜੀ ਮੇਰੇ ਕੋਲ ਪੁੱਜੀ ਹੈ ਜਿਹੜੀ, ਹਾਂ, ਉਹਦੇ ਬਾਰੇ ਤੁਸੀਂ ਕੀ ਬੋਲਣਾ ਚਾਹੋਗੇ?
ਹਾਂਜੀ,
ਜਿਸ ਦਾ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੈਂਬਰ ਹੈ ਕੁਲਦੀਪ ਸਿੰਘ, ਉਸ ਦੇ ਨਾਲ ਤੁਹਾਡੀ ਗੱਲ ਹੋ ਰਹੀ ਹੈ।
ਹਾਂਜੀ,
ਹਾਂ, ਉਸਦੇ ਬਾਰੇ ਤੁਸੀਂ ਕੀ ਬੋਲਣਾ ਚਾਹੋਗੇ ਜੀ? ਉਸ ਕੀ ਇਹ ਵੀ ਸਿੱਖਾਂ ਨੂੰ ਟਾਰਗੇਟ ਕਰਦੇ ਹਨ, ਆਪਣੇ ਆਪ ਨੂੰ ਬਚਾਉਣ ਲਈ ਦੂਜੇ ਸਿੱਖਾਂ ਨੂੰ ਪੁਲਿਸ ਦੇ ਹਵਾਲੇ ਕਰ ਦਿੰਦੇ ਹਨ? ਇਹ ਵੀ ਇੱਕ ਧਰਮ ਪਰਿਵਰਤਨ ਦਾ ਇੱਕ ਇਹ ਵੀ ਕਾਰਨ ਹੈ ਕਿ ਨਹੀਂ ਹੈ?
ਭਾਈ ਸਾਹਿਬ ਬਹੁਤ ਵੱਡਾ, ਬਹੁਤ ਵੱਡਾ ਭਾਈ ਸਾਹਿਬ। ਜੇ ਆਪਾਂ ਅੱਜ ਇੱਕ ਸਿੱਖ ਦੀ ਬਾਂਹ ਨਹੀਂ ਫੜਾਂਗੇ, ਉਹਦੇ ਨਾਲ ਖੜੇ ਨਹੀਂ ਹੋਵਾਂਗੇ, ਸਭ ਤੋਂ ਵੱਡਾ ਕਾਰਨ ਹੀ ਇਹੀ ਹੈ ਜੀ।
ਜੀ ਜੀ।
ਅਸੀਂ ਸਿੱਖੀ ਨੂੰ ਆਪਣੇ ਤੋਂ ਦੂਰ ਕਰੀ ਜਾ ਰਹੇ ਹਾਂ, ਤਾਂ ਹੀ ਸਿੱਖ ਛੱਡ ਕੇ ਦੂਜੇ ਧਰਮ ਦੇ ਵਿੱਚ ਜਾ ਰਹੇ ਆ।
ਜੀ।
ਨਾ ਸਾਡੇ ਸਿੱਖਾਂ ਦਾ ਕੋਈ ਸਕੂਲ ਆ, ਨਾ ਕੋਈ ਕਾਲਜ ਆ, ਨਾ ਸਾਡੇ ਸਿੱਖਾਂ ਦੀ ਕੋਈ ਅੱਜ ਤੱਕ ਕੋਈ ਏਦਾਂ ਦੀ ਫੈਸਿਲਿਟੀ ਆ ਕਿਸੇ ਸਿੱਖ ਵਾਸਤੇ।
ਜੀ, ਫੈਸਿਲਿਟੀ ਕੋਈ ਨਹੀਂ।
ਈਸਾਈਆਂ ਨੇ ਹਰ ਸ਼ਹਿਰ ਦੇ ਵਿੱਚ ਆ ਕੇ ਆਪੋ ਆਪਣੇ ਸਕੂਲ ਖੋਲ੍ਹ ਲਏ, ਆਪੋ ਆਪਣੇ ਹਸਪੀਟਲ ਖੋਲ੍ਹ ਲਿੱਤੇ। ਜਲੰਧਰ ਦੇ ਵਿੱਚ ਇਹਨਾਂ ਦੇ 3 ਹਸਪੀਟਲ ਆ ਜੀ ਬਹੁਤ ਤਗੜੇ।
ਜੀ।
ਔਰ ਈਸਾਈਆਂ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਈ, ਹਰ ਚੀਜ਼ ਦੀ ਸਹੂਲਤ ਦਿੱਤੀ ਜਾ ਰਹੀ। ਸਾਨੂੰ ਦੱਸੋ ਕਿੱਥੇ ਏਦਾਂ ਦਾ, ਜਦ ਕਿ ਸਾਡੇ ਗੁਰੂ ਨੇ ਆਪਣਾ ਆਪ ਵਾਰ ਕੇ ਧਰਮ ਦੀ ਰੱਖਿਆ ਕੀਤੀ। ਕੋਈ ਐਸਾ ਧਰਮ ਨਹੀਂ ਜਿੱਥੇ ਸਾਡੇ ਗੁਰੂ ਸਾਹਿਬ ਨੇ ਨਹੀਂ ਆਪਣਾ ਆਪ ਵਾਰਿਆ।
ਜੀ।
ਤੇ ਅੱਜ ਅਸੀਂ ਉਹੀ ਗੁਰੂ ਨੂੰ ਪਿੱਠ ਦਿਖਾ ਕੇ ਦੂਜੇ ਪਾਸੇ ਚੱਲੇ ਜਾ ਰਹੇ ਹਾਂ।
ਜੀ।
ਸਾਡੇ ਲਈ ਬੜੀ ਨਮੋਸ਼ੀ ਵਾਲੀ ਗੱਲ ਹੈ ਜੀ।
ਠੀਕ ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ,
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।